ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਆ ਵਧੀਆ ਹੋਵੋਗੇ। Welcome back our YouTube channel Dhanaula couple vlogs. ਜਿਹੜੇ ਦਿਨ ਆਪਾਂ ਤੁਹਾਨੂੰ ਦੱਸਦੇ ਹੁੰਦੇ ਸੀ ਵੀ ਅਸੀਂ ਮੈਡੀਸਨ ਲੈਣ ਜਾਂਦੇ ਆ, ਤੇ ਉੱਥੇ ਹੀ ਆਪਾਂ ਅੱਜ ਚੱਲੇ ਆ ਜੀ। ਛੁੱਟੀ ਲਈ ਹੋਈ ਸੀਗੀ। ਅੱਜ ਹੈਗਾ ਮੇਰਾ ਸਕਿਨ ਪ੍ਰਿਕਿੰਗ ਟੈਸਟ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਜਰੂਰ। ਮਾਸੀ ਜੀ ਆਏ ਸੀ ਬਰਥਡੇ ਕਰਕੇ ਤੇ ਜੱਸੂ ਡੈਡੀ, ਮਾਸੀ ਜੀ ਉਹਨਾਂ ਨੂੰ ਆਪਾਂ ਰਾਮਪੁਰੇ ਉਤਾਰ ਦਾਂਗੇ। ਆਪਾਂ ਤੁਸੀਂ ਦੇਖਿਆ ਹੀ ਹੈ ਬਲੌਗ 'ਚ ਕਿੱਥੋਂ ਜਾਂਦੇ ਹੁੰਦੇ ਉਹ ਵਾਲੇ ਮਾਸੀ ਜੀ ਨੇ। ਤੇ ਅੱਜ ਡੈਡੀ ਨੂੰ ਵੀ ਲੈ ਕੇ ਚੱਲਿਆ ਨਾਲ, ਕਿਉਂਕਿ ਇਹ ਡੈਡੀ ਨੇ ਵੀ ਲੈਣੀ ਸੀ ਦਵਾਈ। ਤੇ ਆਪਾਂ ਅੱਜ ਨੌ ਵਜੇ ਦਾ ਟਾਈਮ ਦਿੱਤਾ ਸੀ, ਮਤਲਬ ਸਾਢੇ ਕੁ ਨੌ ਵਜੇ ਤੱਕ ਕਹਿੰਦੇ ਸੀ ਤੁਸੀਂ ਵੀ ਆ ਜਾਇਓ, ਇਦੋਂ ਲੇਟ ਨਾ ਹੋਇਓ। ਆਪਾਂ ਸਾਢੇ ਨੌ ਤੋਂ ਪਹਿਲਾਂ ਪਹੁੰਚ ਜਾਂਗੇ ਜੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਸਕਿਨ ਪ੍ਰਿਕਿੰਗ ਵਾਲਾ ਟੈਸਟ ਕਿਵੇਂ ਦਾ ਐਕਸਪੀਰੀਅੰਸ ਰਿਹਾ, ਕਿੱਦਾਂ ਦਾ ਰਿਹਾ ਟੈਸਟ ਆਪਣਾ। ਤੇ ਫਿਰ ਤੁਹਾਨੂੰ ਐਂਡ ਦੇ ਉੱਪਰ ਜਦੋਂ ਮੇਰਾ ਟ੍ਰੀਟਮੈਂਟ ਪ੍ਰੋਪਰ ਹੋ ਗਿਆ, ਐਲਰਜੀ ਮੈਨੂੰ ਫਾਈਂਡ ਆਊਟ ਹੋ ਗਈ ਕਾਹਦੀ ਆਈ ਆ, ਫਿਰ ਤੁਹਾਨੂੰ ਜ਼ਰੂਰ ਦੱਸਾਂਗੇ, ਸ਼ੇਅਰ ਕਰਾਂਗੇ। ਤੁਸੀਂ ਵੀ ਜਿੰਨਾ ਜਿਨ੍ਹਾਂ ਨੂੰ ਐਲਰਜੀ ਦੀ ਪ੍ਰੋਬਲਮ ਹੁੰਦੀ ਆ ਤਾਂ ਉਹ ਜ਼ਰੂਰ ਫਿਰ ਉੱਥੇ ਦਿਖਾ ਕੇ, ਕਿਉਂਕਿ ਮੈਂ ਕਾਫੀ ਮਤਲਬ ਰਿਲੀਫ ਮਿਲਿਆ ਮੈਨੂੰ, ਕੋਲਡ ਨਹੀਂ ਹੁੰਦਾ ਬਿਲਕੁਲ, ਨੱਕ ਨਹੀਂ ਬੰਦ ਹੁੰਦਾ, ਸਾਹ ਨਹੀਂ ਚੜ੍ਹਦਾ, ਕੰਨ ਨਹੀਂ ਬੰਦ ਹੁੰਦੇ। ਤੇ ਬਾਕੀ ਹੁਣ ਟੈਸਟ ਕਰਵਾਵਾਂਗੇ ਅੱਜ, ਉਹਦੇ ਤੋਂ ਦੇਖਦੇ ਆਂ ਵੀ ਆਪਾਂ ਨੂੰ ਸਕਿਨ ਪ੍ਰਿਕਿੰਗ ਤੋਂ ਬਾਅਦ ਕਿਹੜੀ ਐਲਰਜੀ ਨਿਕਲਦੀ ਆ। ਅਗਲੇ ਦਸ ਦਿਨਾਂ ਬਾਅਦ ਦੂਜੀ ਬਾਂਹ ਦਾ ਟੈਸਟ ਹੋਊ, ਫਿਰ ਪਤਾ ਲੱਗੂਗਾ। ਤੇ ਬਾਕੀ ਗੁੱਡ ਮਾਰਨਿੰਗ ਕਰਵਾ ਦਿੰਦੇ ਆ ਜੀ। ਗੁੱਡ ਮਾਰਨਿੰਗ ਕਰ ਦਿਓ,
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਐਕਚੁਅਲੀ ਮੇਰਾ ਡਰਾਈਵਿੰਗ 'ਚ ਧਿਆਨ ਆ ਜੀ ਮੇਰਾ।
ਇੰਨਾ ਵੇਟ ਕਰ। ਤੇ ਗੁੱਡ ਮਾਰਨਿੰਗ ਇਹਨਾਂ ਵੱਲੋਂ ਜੀ ਮੈਂ ਹੀ ਕਹਿ ਦਿੰਦੀ ਆ। ਚਲੋ ਮਿਲਦੇ ਆ ਤੁਹਾਨੂੰ ਹੁਣ ਆਪਾਂ ਰਾਮਪੁਰੇ ਪਹੁੰਚ ਕੇ ਮਾਸੀ ਉਹਨਾਂ ਨੂੰ ਉਤਾਰਦੇ ਆ, ਫਿਰ ਆਪਾਂ ਪਹੁੰਚਦੇ ਆ ਲਹਿਰਾ ਮੁਹੱਬਤ। ਠੀਕ ਹੈ ਜੀ, ਬਣੇ ਰਹੋ Dhanaula Couple vlogs ਨਾਲ ਕੰਟੀਨਿਊ। ਲਓ ਜੀ, ਆ ਗਏ ਫਿਰ ਆਪਾਂ ਤੀਜੀ ਵਾਰ ਫੇਰ ਉਹੀ ਫਾਟਕਾਂ ਤੇ। ਕਿਹੜੇ ਨੇ ਇਹ?
ਲਹਿਰਾ ਮੁਹੱਬਤ ਵਾਲੇ
ਹਾਂ, ਤੇ ਇਹ ਗੁਰੂ ਤੇਗ ਬਹਾਦਰ ਜੀ ਦੇ ਪੋਸਟਰ ਸਾਰੇ ਕਿਤੇ ਰਸਤਿਆਂ 'ਚ ਵੱਡੇ ਵੀ ਆ ਛੋਟੇ ਲੱਗੇ ਹੋਏ ਨੇ, ਆਪਾਂ ਦੇਖਦੇ ਹੀ ਆ ਰਹੇ ਸੀ ਸ਼ੁਰੂ ਤੋਂ।
ਸਾਢੇ ਤਿੰਨ ਸੌ ਸਾਲ ਸੀ ਤੇ
ਤੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਹੈਗਾ ਜਿਹੜਾ ਆਪਣਾ ਤੇਈ ਤੋਂ ਪੱਚੀ ਨਵੰਬਰ ਸ੍ਰੀ ਅਨੰਦਪੁਰ ਸਾਹਿਬ ਹੈ ਨਾ, ਸੰਗਤਾਂ ਜਾਣਗੀਆਂ। ਤੇ ਆਪਾਂ ਪਹੁੰਚ ਗਏ ਜੀ, ਫਾਟਕ ਲੰਘ ਕੇ ਆ ਗਏ ਥਰਮਲ ਕਲੋਨੀ। ਆ ਟੈਂਕਰ 'ਚ ਫੇਰ ਦੇਖ ਲਓ ਤੁਸੀਂ, ਉੱਥੇ ਹੀ ਖੜੇ ਨੇ। ਇਸ ਵਾਰੀ ਡੈਡੀ ਨੂੰ ਵੀ ਨਾਲ ਲੈ ਕੇ ਆਏ ਆ, ਹੁਣ ਨਹੀਂ ਅਸੀਂ ਰਸਤਾ ਭੁੱਲਦੇ ਕਿਉਂਕਿ ਤੀਜੀ ਵਾਰ ਆ ਗਏ ਅੱਜ। ਪਹੁੰਚਦੇ ਆ ਜੀ ਹੁਣ ਆਪਾਂ, ਤੁਹਾਨੂੰ ਦਿਖਾਉਣੇ ਆ ਬਸ ਅੱਗੇ ਚੱਲ ਕੇ, ਤੇ ਅੱਜ ਟੈਸਟ ਵੀ ਦਿਖਾਵਾਂਗੇ ਤੁਹਾਨੂੰ। ਆ ਗਏ ਜੀ ਫੇਰ ਫੀਲਡ ਹੋਸਟਲ ਕੋਲੇ ਪਹੁੰਚ ਗਏ ਤੀਜੀ ਵਾਰੀ। ਡੈਡੀ ਆਏ ਨੇ ਇਸ ਵਾਰੀ ਨਾਲ, ਪਿਛਲੀ ਵਾਰੀ ਮੰਮੀ ਆਏ ਸੀ, ਇਸ ਵਾਰੀ ਡੈਡੀ ਆਏ ਨੇ ਨਾਲ। ਚੱਲਦੇ ਆ ਅੰਦਰ ਪਹੁੰਚਦੇ ਆ, ਟੈਸਟ ਕਰਵਾਵਾਂਗੇ ਫਿਰ।
ਆਜੋ, ਬਣੇ ਰਹੋ ਸਾਡੇ ਨਾਲ।
ਡੈਡੀ ਡੈਡੀ ਉਧਰ ਦੀ ਵੱਧ ਤੁਰਨਾ ਪਊਗਾ, ਇੱਥੇ ਨਾਲ ਹੀ ਆ, ਆਹੀ ਆ ਡਿਸਪੈਂਸਰੀ ਆ,
ਤੂ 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 ਸ਼ਾਰਟਕਟ
ਸ਼ਾਰਟਕਟ ਹੀ ਚੱਲਾਂਗੇ ਫਿਰ। ਡੈਡੀ ਤੋਂ ਤੁਰਿਆ ਨਹੀਂ ਜਾਂਦਾ, ਹੌਲੀ ਹੌਲੀ ਤੁਰਨਾ ਪਊਗਾ, ਹੌਲੀ ਹੌਲੀ ਤੁਰਨਾ ਪਊਗਾ ਨਾ ਫਿਰ ਤਾਂ ਕਰਕੇ।
ਕਹਿੰਦੇ ਕੱਚੇ ਕੱਚੇ ਚੱਲੋ ਜੀ, ਕਹਿੰਦੇ ਕੱਚੇ ਕੱਚੇ।
ਉਹ ਵਾਲਾ ਜੀ ਲੱਗਦਾ ਇੱਥੇ ਨਾ ਤੇ ਦਰਖਤ ਜਿਹੇ। ਲਓ ਜੀ, ਆਪਾਂ ਚੱਲੇ ਹੁਣ ਲੈਬ 'ਚ। ਆਪਾਂ ਨੂੰ ਵੀਰ ਵੀਰ ਅੱਗੇ ਜਾ ਰਿਹਾ ਬਾਈਕ ਤੇ, ਆਪਾਂ ਨੂੰ ਕਿਹਾ ਵੀ ਉੱਧਰ ਆ ਜਾਓ, ਉੱਥੇ ਲੈਬ 'ਚ ਹੋਊਗਾ ਟੈਸਟ। ਤੇ ਆਪਾਂ ਪਹੁੰਚਦੇ ਹਾਂ, ਡੈਡੀ ਨੂੰ ਬਿਠਾਏ ਸੀਗੇ ਪਾਣੀ ਵਾਲੀ ਬੋਟਲ ਵਗੈਰਾ ਦੇ ਕੇ, ਤੇ ਹੁਣ ਆਪਾਂ ਲੈਬ 'ਚ ਚੱਲਦੇ ਹਾਂ, ਉੱਥੇ ਜਾ ਕੇ ਮਿਲਦੇ ਹਾਂ ਤੁਹਾਨੂੰ। ਜੇ ਤਾਂ ਅਲਾਊਡ ਹੋਇਆ ਪਰਮਿਸ਼ਨ ਲੈ ਕੇ ਜ਼ਰੂਰ ਦਿਖਾਵਾਂਗੇ ਤੁਹਾਨੂੰ, ਜੇ ਅਲਾਊਡ ਨਾ ਹੋਇਆ ਤਾਂ ਨਹੀਂ ਦਿਖਾਵਾਂਗੇ ਜੀ, ਪਹਿਲਾਂ ਪੁੱਛ ਲਾਂਗੇ ਆਪਾਂ।
ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਲੈਬ ਤੇ ਪਹੁੰਚ ਕੇ।
ਲਓ ਜੀ, ਪਹੁੰਚ ਚੁੱਕੇ ਆਪਾਂ ਬਾਈ ਕੋਲੇ। ਸੋ ਟ੍ਰੀਟਮੈਂਟ ਸਟਾਰਟ ਆ, ਅਵਤਾਰ ਬਾਈ ਲੈ ਆਏ। ਸੋ ਬਾਈ ਜੀ, ਸਕਿਨ ਬ੍ਰੇਕਿੰਗ ਦਾ ਟੈਸਟ ਸ਼ੁਰੂ ਕਰ ਦਿੱਤਾ ਗਿਆ ਇਹਨਾਂ ਨੂੰ।
ਹਾਂਜੀ, ਆਪਾਂ ਟੈਸਟ ਦੇ ਆਏ ਸੀਗੇ ਆਪਣਾ। ਆ ਤੁਸੀਂ ਦੇਖਿਆ ਹੀ ਹੋਊਗਾ, ਸ਼ਾਰਟ ਐਡ ਕੀਤਾ ਉਹ ਮਨਦੀਪ ਨੇ ਪਿੱਛੇ। ਦੋਨਾਂ ਬਾਹਾਂ ਤੇ ਇਦਾਂ ਮਤਲਬ ਨੰਬਰਿੰਗ ਲਿਖ ਕੇ ਪ੍ਰਿਕਿੰਗ ਹੋਈ ਸੀਗੀ। ਇਧਰਲੀ ਬਾਂਹ ਤੇ ਵੀ ਇਦਾਂ ਹੀ ਹੋਈ ਸੀ। ਤੇ ਠੰਡ ਲੱਗਦੀ ਹੈ ਵੈਸੇ, ਫਿਰ ਹੁਣ ਸ਼ਾਲ ਲੈ ਲਿਆ ਸੀ ਆਪਾਂ। ਤੇ ਹੁਣ ਅੱਧਾ ਘੰਟਾ ਆਪਾਂ ਲੈਬ 'ਚ ਵੇਟ ਕੀਤੀ ਸੀ, ਤੇ ਉਹਨਾਂ ਨੇ ਆਪਾਂ ਨੂੰ ਭੇਜਤਾ ਵੀ ਡਾਕਟਰ ਸਾਹਿਬ ਕੋਲ ਜਾਓ, ਸਿੱਧਾ ਅੰਦਰ ਜਾ ਕੇ ਚੈੱਕ ਕਰਵਾ ਲਿਓ। ਤੇ ਹੁਣ ਆਪਾਂ ਨੂੰ ਫੇਰ ਉਹਨਾਂ ਨੇ ਕਿਹਾ ਵੀ ਦਸ ਦਿਨਾਂ ਤੋਂ ਪਹਿਲਾਂ ਪਹਿਲਾਂ ਫੇਰ ਆ ਜਿਓ, ਫਿਰ ਆਪਾਂ ਤੁਹਾਡਾ ਦੁਬਾਰਾ ਫੇਰ ਜਿਹੜੀ ਹੰਡਰਡ ਨੀਡਲ ਰਹੇਗੀ ਉਹ ਪ੍ਰਿਕਿੰਗ ਕਰਾਂਗੇ। ਜੇ ਉਹਦੇ ਚੋਂ ਅਲਰਜੀ ਹੈ ਜਿਹੜੀ ਫਾਈਂਡ ਆਊਟ ਹੁੰਦੀ ਆ, ਫੇਰ ਆਪਾਂ ਨੀਡਲ ਤੁਹਾਡੀ ਬੈਕ ਤੇ ਮਤਲਬ ਢੂਹੀ ਦੇ ਵਿੱਚ ਲਾਵਾਂਗੇ, ਫਿਰ ਉੱਥੋਂ ਪਤਾ ਲੱਗ ਜੂ ਕਿਹੜੀ ਤੁਹਾਨੂੰ ਐਲਰਜੀ ਹੈਗੀ ਆ। ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਸ਼ਾਰਟ ਐਡ ਕੀਤਾ ਪਿੱਛੇ, ਅਗਲੀ ਵਾਰ ਵੀ ਦਿਖਾਵਾਂਗੇ ਕਿਹੜੀ ਐਲਰਜੀ ਮੈਨੂੰ ਆਈ ਆ, ਕੀ ਫਾਈਂਡ ਆਊਟ ਹੋਈ ਆ, ਕਿੰਨਾ ਚਿਰ ਆਪਾਂ ਦਵਾਈ ਖਾਵਾਂਗੇ, ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਚੱਲੇ ਆ ਜੀ ਡਾਕਟਰ ਸਾਹਿਬ ਕੋਲ। ਟੈਸਟ ਕਰਾ ਲਿਆ ਸੀ ਆਪਾਂ ਤੇ ਇੱਕ ਵਾਰ ਸੀ ਥੋੜਾ ਜਿਹਾ, ਚਲੋ ਬੀਪੀ ਮੇਰਾ ਵੈਸੇ ਲੋ ਹੋ ਜਾਂਦਾ, ਪੇਨ ਹੋਈ ਸੀਗੀ, ਪਰ ਗੱਲਾਂ ਬਾਤਾਂ ਲਾ ਲਈਆਂ। ਵੀਰੇ ਦਾ ਸੁਭਾਅ ਵਧੀਆ ਸੀ ਲੈਬ ਵਾਲੇ ਦਾ, ਤਾਂ ਉਹਦੇ ਕਰਕੇ ਆਪਣਾ ਧਿਆਨ ਡਿਵਰਟ ਹੋ ਗਿਆ ਸੀ ਮਾਈਂਡ, ਤੇ ਫਿਰ ਠੀਕ ਰਿਹਾ। ਤੇ ਹੁਣ ਆਪਾਂ ਡਾਕਟਰ ਸਾਹਿਬ ਕੋਲ ਚੱਲਦੇ ਹਾਂ ਜੀ, ਦਿਖਾਉਣੇ ਆ ਜਾ ਕੇ ਉਹਨਾਂ ਨੂੰ, ਤੇ ਡੈਡੀ ਨੂੰ ਵੀ ਦਵਾਈ ਦਵਾਉਣੇ ਆ। ਬਾਅਦ ਚ ਤੁਹਾਨੂੰ ਮਿਲਦੇ ਆ। ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ ਕੰਟੀਨਿਊ, ਕੋਈ ਵੀ ਸਕਿਪ ਨਾ ਕਰਿਆ ਕਰੋ ਬਲੌਗ ਨੂੰ। ਹਾਂਜੀ, ਆਪਾਂ ਟੈਸਟ ਦਿਖਾਤੇ ਸੀ ਸਰ ਨੂੰ। ਸਰ ਕਹਿੰਦੇ ਵੀ ਹਜੇ ਰਿਐਕਸ਼ਨ ਨਹੀਂ ਹੋਈ ਹੈਗੀ, ਵੀ ਸਰ ਨੇ ਦੁਬਾਰਾ ਇੱਕ ਨੀਡਲ ਹੋਰ ਲਗਾਈ ਆ ਤੇ ਉਹਦੀ ਵੇਟ ਕਰ ਰਹੇ ਆ ਆਪਾਂ ਪੈਂਤੀ ਕੁ ਮਿੰਟ। ਤੇ ਡੈਡੀ ਦੇ ਵੀ ਆਪਾਂ ਦਿਖਾਤਾ, ਡੈਡੀ ਦੇ ਵੀ ਸੈਂਪਲ ਲਏ ਨੇ, ਡੈਡੀ ਦੇ ਵੀ ਸੈਂਪਲ ਭੇਜੇ ਹੋਏ। ਤੇ ਹੁਣ ਆਪਾਂ ਬਨਾਨਾ ਲੈ ਕੇ ਆਏ ਸੀ, ਬਨਾਨਾ ਖਾ ਰਹੇ ਆ। ਭੁੱਖ ਲੱਗੀ ਸੀ, ਡੈਡੀ ਤਾਂ ਰੋਟੀ ਵੀ ਨਹੀਂ ਖਾ ਕੇ ਸੀ, ਅਸੀਂ ਇੱਕ ਇੱਕ ਪਰੌਂਠਾ ਖਾ ਆਏ ਸੀ। ਤੇ ਹੁਣ ਆਪਾਂ ਬਨਾਨਾ ਖਾਂਦੇ ਆ। ਤੇ ਟੈਸਟ ਆਪਣੇ ਆਉਣਗੇ ਬਾਰਾਂ ਕੁ ਵਜੇ, ਆਪਾਂ ਮੇਰਾ ਟੈਸਟ ਵੀ ਚੈੱਕ ਕਰਵਾਵਾਂਗੇ ਜਿਹੜਾ ਐਕਸਟਰਾ ਲੱਗਿਆ, ਤੇ ਡੈਡੀ ਦੇ ਵੀ ਆ ਜਾਣਗੇ ਉਦੋਂ ਤੱਕ। ਤੇ ਫਿਰ ਮਿਲਦੇ ਆ ਜੀ ਤੁਹਾਨੂੰ। ਡੈਡੀ, ਕਿਵੇਂ ਲੱਗਿਆ ਡਾਕਟਰ?
ਬਹੁਤ ਵਧੀਆ, ਬਹੁਤ
ਕਿਵੇਂ?
ਕਿਵੇਂ ਲੱਗਿਆ?
ਵਧੀਆ ਡਾਕਟਰ ਆ ਜਾਣੀ। ਹਾਂ
ਬਹੁਤ ਵਧੀਆ।
ਮਤਲਬ
ਹਾਂ ਮੇਰੇ ਗਰਦਨ ਪਹਿਲਾਂ ਦੁਖਦੀ ਸੀ, ਆਹ ਜਾਮ ਜਿਹੀ ਹੋਈ
ਤੈਨੂੰ
ਹਾਂ, ਤੇ ਗੋਡਾ
ਪਈ ਸੀ, ਪੜਾਕੇ ਪਾ ਕੇ ਇੱਧਰੋਂ ਪੜਾਕੇ ਪਾ ਤੇ ਇੱਧਰੋਂ ਪੜਾਕੇ ਪਾ ਤੇ ਗੋਡੇ ਜਿਹੇ ਦੇ ਪੜਾਕੇ ਪਾ ਕੇ ਵਧੀਆ ਠੀਕ ਕਰਤਾ ਜਾਣੀ। ਵਧੀਆ, ਹਾਂ ਠੀਕ।
ਤੇ ਡੈਡੀ ਨੂੰ ਵੀ ਅਲਰਜੀ ਵਾਲੀ ਪ੍ਰੋਬਲਮ ਆ, ਉਹ ਵੀ ਦੱਸਿਆ ਸੀ, ਗੋਡਾ ਵੀ ਦੁਖਦਾ ਸੀ, ਉਹ ਵੀ ਦਿਖਾਇਆ ਸੀ।
ਹਾਂ ਲੱਗਦਾ ਸੀ ਹਾਂ।
ਡੈਡੀ ਨੂੰ ਵੀ ਵਧੀਆ ਲੱਗਿਆ ਇੱਥੇ ਆ ਕੇ, ਮਤਲਬ ਵਧੀਆ ਡਾਕਟਰ ਨੇ, ਬਹੁਤ
ਡਾਕਟਰ ਵਧੀਆ ਜਾਣੀ, ਚੰਗੇ
ਸਮਝਦਾਰ ਡਾਕਟਰ ਹੈ ਨਾ।
ਸਮਝਦਾਰ ਨੇ, ਐਕਸਪੀਰੀਅੰਸ ਵਾਲੇ ਨੇ, ਬੋਲਦਾ ਐਕਸਪੀਰੀਅੰਸ ਬੋਲਦਾ ਹੈਗਾ ਸਰ ਕੋਲ।
ਸਮਝ ਵਾਲਾ ਬਹੁਤ ਵਧੀਆ, ਐਕਸਪੀਰੀਅੰਸ ਆ ਪੂਰੀ। ਹਾਂ ਜਾਣੀ ਐਂ ਖੜਕੀ ਦੇਖਦਾ ਜਾਣੀ ਦੀ, ਐ ਨਹੀਂ ਹੈਗਾ ਵੀ ਜਾਣੀ ਦੀ।
ਬਿਲਕੁਲ ਵਧੀਆ ਲੱਗਿਆ ਆ ਕੇ। ਹੂੰ, ਖੜ ਕੇ ਵੀ ਦੇਖਦੇ ਨੇ।
ਹਾਂ ਵਧੀਆ ਡਾਕਟਰ।
ਬਾਕੀ ਨਾ ਐਕਸਪੀਰੀਅੰਸ ਵਧੀਆ, ਮਤਲਬ ਤੁਹਾਨੂੰ ਅੱਧੀ ਤਾਂ ਤੁਸੀਂ ਆਪ ਹੀ ਠੀਕ ਹੋ ਜਾਂਦੇ ਵੀ ਸਰ ਨੇ ਤੁਹਾਡੀਆਂ ਗੱਲਾਂ ਇੰਨੇ ਧਿਆਨ ਨਾਲ ਸੁਣ ਕੇ ਤੁਹਾਨੂੰ ਦਵਾਈ ਲਿਖੀ ਆ ਤੇ ਮਤਲਬ ਵਧੀਆ ਦਵਾਈ ਦਿੰਦੇ ਨੇ। ਦੇਖੋ, ਮੈਨੂੰ ਤੁਸੀਂ ਦੇਖਦੇ ਹੀ ਹੋ ਲਾਈਵ 'ਚ ਵੀ, ਮੈਨੂੰ ਜਮਾ ਕੋਲਡ ਨਹੀਂ ਹੁੰਦਾ, ਹੁਣ ਮੈਂ ਜਮਾ ਠੀਕ ਆ, ਮਤਲਬ ਚਾਹੇ ਮੈਡੀਸਨ ਖਾ ਰਹੀ ਹਾਂ ਹਜੇ, ਪਰ ਜਦੋਂ ਫਾਈਂਡ ਆਊਟ ਹੋ ਗਈ ਅਲਰਜੀ, ਫਿਰ ਤਾਂ ਜਮਾ ਹੀ ਸਰ ਅਲਰਜੀ ਵਾਲੀ ਵੀ ਦੇ ਦੇਣਗੇ ਮੇਨ ਚੀਜ਼ ਦੀ।
ਫਿਰ ਪ੍ਰੋਬਲਮ ਹੀ ਨਹੀਂ ਕੋਈ। ਮੈਨੂੰ ਕਹਿੰਦਾ ਸੀ ਆਪਰੇਸ਼ਨ ਕਰਾ ਲਾ ਨੱਕ ਦਾ, ਐਂ ਕਰ ਲਾ, ਐਂ ਕਰ ਲਾ, ਮਤਲਬ ਸਾਰੀਆਂ ਚੀਜ਼ਾਂ ਮੈਂ ਦੇਖ ਲਈਆਂ ਸੀ ਕਰਕੇ। ਇੱਥੇ ਆ ਕੇ ਮੈਂ ਵੀ ਸੈਟੀਸਫਾਈ ਹੋਈ ਵੀ ਨਹੀਂ, ਦਵਾਈ ਵਧੀਆ ਦਿੰਦੇ ਨੇ ਸਰ, ਵੀ ਠੀਕ ਲੱਗਿਆ, ਡਾਕਟਰ ਦਾ ਸੁਭਾਅ ਵੀ ਵਧੀਆ।
ਬਾਕੀ ਮੈਂ ਧਨ ਧਨੌਲੇ ਪਰ ਉਹ ਕਰਾ ਲਿਆ ਸੀ, ਪਲਸਤਰ ਲਵਾਇਆ।
ਹਾਂ।
ਧਨੌਲੇ ਪਾਸ ਪਲਸਤਰ ਲਵਾਇਆ, ਇਹਨਾਂ ਨੂੰ ਦਿਖਾਇਆ, ਇਹ ਕਹਿੰਦਾ ਵੀ ਕੋਈ ਹੱਡੀ ਨਹੀਂ ਪਰ ਫ੍ਰੈਕਚਰ ਤੇ ਕੋਈ ਉਹ ਨਹੀਂ, ਕਹਿੰਦਾ ਹਾਂ ਲਿਗਾਮੈਂਟ ਹਿੱਲੇ ਹੋਏ ਨੇ।
ਹੂੰ ਸਰ ਕਹਿੰਦੇ ਲਿਗਾਮੈਂਟ ਹਿੱਲੇ ਹੋਏ ਨੇ, ਕਿਉਂਕਿ ਐਕਸਪੀਰੀਅੰਸ ਦਾ ਫਰਕ ਆ। ਸਰ ਕੋਲੇ ਘੱਟੋ ਘੱਟ ਪੱਚੀ ਤੀਹ ਸਾਲਾਂ ਦਾ ਐਕਸਪੀਰੀਅੰਸ ਹੈ ਨਾ, ਤੇ ਐਸਐਮਓ ਰਿਟਾਇਰ ਹੋਏ ਸੀ ਨਾ ਸਰ, ਤੇ ਸਰ ਦਾ ਐਕਸਪੀਰੀਅੰਸ ਪੂਰਾ ਵਧੀਆ।
ਹਾਂ ਜਾਂਦੀ ਹਾਂ। ਹਾਂ ਪੱਚੀ। ਹੂੰ।
ਮਤਲਬ ਸਰ ਕਹਿੰਦੇ ਵੀ ਇਹਨਾਂ ਨੇ ਪ੍ਰੈਸ ਪੁਆਇੰਟ ਦੱਬ ਕੇ ਦੇਖੇ ਸੀ, ਕਹਿੰਦੇ ਵੀ ਲਿਗਾਮੈਂਟ ਹਿੱਲੇ ਹੋਏ ਨੇ, ਉਹਦੀ ਵੀ ਦਵਾਈ ਦਿੱਤੀ ਆ ਡੈਡੀ ਨੂੰ।
ਸਾਰੇ ਲੈ,
ਕੋਲਡ ਵਾਸਤੇ ਵੀ ਮਤਲਬ ਥੋੜਾ ਬਹੁਤ ਅੱਜ ਦੇਣਗੇ, ਬਾਕੀ ਦੇਖਦੇ ਆ। ਤੇ ਐਲਰਜੀ ਦੇ ਮਤਲਬ ਦੂਸਰੇ ਟੈਸਟ ਵੀ ਲਿਖੇ ਨੇ ਇਹਨਾਂ ਦੇ, ਬਾਕੀ ਮੋਢੇ ਵਗੈਰਾ ਦੁਖਦੇ, ਸਾਰੀਆਂ ਆਪਾਂ ਪ੍ਰੋਬਲਮ ਦੱਸੀਆਂ ਵੀ ਵਧੀਆ ਲੱਗਿਆ, ਡੈਡੀ ਨੂੰ ਵੀ ਵਧੀਆ ਲੱਗਿਆ ਮਿਲ ਕੇ।
ਹਾਂ।
ਸਰ ਬਹੁਤ ਧਿਆਨ ਨਾਲ ਗੱਲ ਸੁਣਦੇ ਨੇ। ਤੇ ਇੱਧਰ ਸਾਹਿਬ ਨੂੰ ਵੀ ਪੁੱਛ ਲਓ, ਸਾਹਿਬ ਦਾ ਗੁੱਸਾ ਹਜੇ ਘਟਿਆ ਨਹੀਂ ਸੀ, ਤੇ
ਵੱਡੇ ਡਾਕਟਰ ਨੇ।
ਮੇਰਾ ਘਟ ਗਿਆ ਗੁੱਸਾ, ਐਵੇਂ ਮਰੀ ਜਾਂਦੀ ਆ ਤੂੰ।
ਗੁੱਸਾ ਮਤਲਬ ਦਸ ਕੁ ਪਰਸੈਂਟ ਘਟਿਆ ਸੀ। ਅੱਜ ਮੈਂ ਦੱਸਿਆ ਸਰ ਨੂੰ, ਫੇਰ ਗੁੱਸਾ ਕਰ ਤੇ ਦੁਬਾਰੇ ਦਵਾਈ ਲਵਾਈ ਆ ਸਰ, ਕੋਈ ਓਕੇ ਨਹੀਂ ਹਜੇ।
ਜਮਾ ਓਕੇ ਆ ਜੀ, ਜਮਾ ਓਕੇ ਆ। ਬਦਨਾਮ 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 ਕਰ ਰਹੇ ਨੇ, ਬਦਨਾਮ ਇਹਨਾਂ।
ਤੇ ਉਹ ਆਪਾਂ ਦਵਾਈ ਦੁਬਾਰੇ ਲਵਾਈ ਹੈ ਇਹਨਾਂ ਨੂੰ, ਤੇ ਉਹ ਦਵਾਈ ਇਹ ਮਤਲਬ <laughs> ਲੈ ਕੇ ਹੁਣ ਜਾਵਾਂਗੇ ਦੁਬਾਰੇ।
ਲੈ।
ਸਰ ਕਹਿੰਦੇ ਹਜੇ ਥੋੜੇ ਦਿਨ ਆਪਾਂ ਖਵਾਵਾਂਗੇ ਦਵਾਈ ਇਹਨਾਂ ਨੂੰ, ਹਜੇ ਨਹੀਂ ਬੰਦ ਕਰਨੀ। ਤੇ ਮੰਮੀ ਦੀ ਦਵਾਈ ਵੀ ਅਸੀਂ ਲੈ ਗਏ, ਮੰਮੀ ਦੀ ਹਜੇ ਰਹਿੰਦੀ ਸੀ ਦਵਾਈ, ਮੂੰਹ ਲਾਲ ਹੋ ਗਏ ਧੁੱਪ ਨਾਲ। ਮੰਮੀ ਦੀ ਦਵਾਈ ਹਜੇ ਤਿੰਨ ਚਾਰ ਦਿਨ ਦੀ ਪਈ ਆ, ਸਰ ਕਹਿੰਦੇ ਦਸ ਦਿਨ ਦੀ ਹੋਰ ਲੈ ਜਿਓ, ਫਿਰ ਇਕੱਠੇ ਜੇ ਮਤਲਬ ਦਵਾਈ ਖਤਮ ਹੋਊਗੀ। ਤੇ ਮੰਮੀ ਦਾ ਵੀ ਬਹੁਤ ਫਰਕ ਅੱਗੇ ਨਾਲੋਂ। ਤੇ ਮੰਮੀ ਨੇ ਇੱਕ ਗੋਲੀ ਆਪਣੀ ਮਰਜ਼ੀ ਨਾਲ ਬੰਦ ਕਰਤੀ ਸੀ ਲੈਣੀ, ਸਰ ਕਹਿੰਦੇ ਬੰਦ ਨਹੀਂ ਕਰਨੀ, ਲੈਣੀ ਆ ਚਾਹੇ ਇੱਕ ਦਿਨ ਛੱਡ ਕੇ ਲੈ ਲਿਓ। ਬਾਕੀ ਹੁਣ ਆਪਾਂ ਵੀ ਆਪਣੀ ਦਵਾਈ ਵਗੈਰਾ ਲੈ ਕੇ ਤੁਹਾਨੂੰ ਮਿਲਾਂਗੇ ਜਾਂਦੇ ਹੋਏ। ਹਾਂਜੀ, ਆਪਾਂ ਦਵਾਈ ਲੈ ਲਈ ਸੀਗੀ, ਤੇ ਜਿਹੜਾ ਆਪਣਾ ਸਕਿਨ ਪ੍ਰਿਕਿੰਗ ਦਾ ਟੈਸਟ ਹੋਇਆ ਸੀ ਉਹਦੇ ਵਿੱਚ ਕਲੀਅਰ ਨਹੀਂ ਆਇਆ ਹਜੇ, ਕਿਉਂਕਿ ਮੈਂ ਪਹਿਲਾਂ ਕੋਲਡ ਦੀ ਮੈਡੀਸਨ ਖਾਂਦੀ ਰਹੀ ਸੀ, ਉਹਦੇ ਕਰਕੇ ਬਾਡੀ ਦੇ ਵਿੱਚ ਹਜੇ ਮੈਡੀਸਨ ਦਾ ਅਸਰ ਆ। ਡਾਕਟਰ ਸਾਹਿਬ ਕਹਿੰਦੇ ਵੀ ਇਹਦਾ ਕੋਈ ਫਾਇਦਾ ਨਹੀਂ ਹੈਗਾ ਹਜੇ, ਤੁਹਾਡਾ ਮਤਲਬ ਸਕਿਨ ਆ ਜਿਹੜੀ ਉਹਨੇ ਐਲਰਜੀ ਚੱਕੀ ਨਹੀਂ ਹੈਗੀ, ਵੀ ਤੁਸੀਂ ਮੈਡੀਸਨ ਹੀ ਲਓ ਹਜੇ, ਤੁਹਾਡਾ ਟੈਸਟ ਆਪਾਂ ਕਰਦੇ ਨਹੀਂ। ਤੇ ਠੰਡ ਜ਼ਿਆਦਾ ਹੋ ਗਈ, ਸਿਵਰਿੰਗ ਹੋਣ ਲੱਗ ਜਾਂਦੀ ਹੈ ਠੰਡ ਨਾਲ। ਉਹ ਕਹਿੰਦੇ ਵੀ ਪੈਸੇ ਵੀ ਲਾਵਾਂਗੇ, ਦੇਖੋ ਡਾਕਟਰ ਸਾਹਿਬ ਦੀ ਰਾਏ ਮੈਨੂੰ ਵਧੀਆ ਲੱਗੀ ਹੈ ਨਾ, ਉਹ ਕਹਿੰਦੇ ਪੈਸੇ ਵੀ ਲਾਵਾਂਗੇ, ਦੋ ਹਜ਼ਾਰ ਪੱਚੀ ਸੌ ਦਾ ਟੈਸਟ ਆ ਇਹ, ਤੇ ਤੁਹਾਡੀ ਮਤਲਬ ਐਲਰਜੀ ਫਾਈਂਡ ਵੀ ਨਹੀਂ ਹੋਣੀ, ਤਾਂ ਕਰਕੇ ਕਹਿੰਦੇ ਤੁਸੀਂ ਮੈਡੀਸਨ ਖਾਓ ਹਜੇ, ਘਰ ਜਾ ਕੇ ਇੱਕ ਵਾਰ ਫੋਟੋ ਖਿੱਚ ਲਿਓ ਵੀ ਜੇ ਕੋਈ ਐਲਰਜੀ ਉੱਠਦੀ ਆ, ਨੰਬਰਿੰਗ ਹੋਈ ਹੋਈ ਆ ਬਾਹਾਂ ਤੇ, ਫਿਰ ਦੱਸ ਦਿਓ ਵੀ ਨਹੀਂ ਤੁਸੀਂ ਇਦਾਂ ਹੀ ਮੈਡੀਸਨ ਲਾ ਕੇ ਮਤਲਬ ਦਸੰਬਰ ਫੈਬ ਦੇ ਐਂਡ ਤੱਕ ਕੱਢਣਾ ਪਊਗਾ, ਫੈਬ ਤੋਂ ਬਾਅਦ ਮ- ਦਿਨ ਗਰਮ ਹੋਣਗੇ, ਫਿਰ ਐਲਰਜੀ ਟੈਸਟ ਕਰਨਗੇ। ਤੇ ਆਪਾਂ ਉੱਥੋਂ ਮੈਡੀਸਨ ਵਗੈਰਾ ਲੈਣ ਤੋਂ ਬਾਅਦ ਚਾਹ ਵਗੈਰਾ ਪੀ ਕੇ ਡੈਡੀ ਨੂੰ ਵੀ ਦਵਾਈ ਦਵਾਤੀ। ਡੈਡੀ ਕਿਵੇਂ ਲੱਗਿਆ ਦਵਾਈ ਲੈ ਕੇ?
ਵਧੀਆ, ਠੀਕ ਆ।
ਠੀਕ ਲੱਗਿਆ। ਤੇ ਡੈਡੀ ਤੇ ਜਿਹੜੀ ਪੱਟੀ ਬੰਨੀ ਹੋਈ ਸੀ ਡਾਕਟਰ ਸਾਹਿਬ ਨੇ ਉਤਾਰਤੀ, ਕਹਿੰਦੇ ਇਲਾਸਟਿਸਿਟੀ ਹੈ ਹੀ ਨਹੀਂ ਪੱਟੀ 'ਚ ਜਮਾਂ ਹੀ। ਨਵੀਂ ਪੱਟੀ ਲਿਆ ਕੇ ਫਿਰ ਆਪਾਂ ਉਹ ਵਾਲੀ ਪੱਟੀ ਆ ਜਿਹੜੀ ਡੈਡੀ ਦੇ ਬਣਵਾਤੀ ਡਾਕਟਰ ਸਾਹਿਬ ਤੋਂ, ਕਹਿੰਦੇ ਠੀਕ ਹੋ ਜਾਊਗਾ ਥੋੜੇ ਦਿਨਾਂ 'ਚ। ਡੈਡੀ ਨੇ ਦੱਸ ਮਤਲਬ ਸੌਰੀ ਡਾਕਟਰ ਸਾਹਿਬ ਨੇ ਦੱਸਿਆ ਵੀ ਆ ਡੈਡੀ ਨੂੰ ਵੀ ਤੁਰਿਆ ਫਿਰਿਆ ਕਰੋ ਥੋੜਾ ਬਹੁਤ, ਜਮਾਂ ਹੀ ਨਹੀਂ ਬੈਠਣਾ, ਵੀ ਸੋਜਾ ਨਹੀਂ ਆਉਂਦਾ ਫਿਰ। ਤੇ ਹੁਣ ਆਪਾਂ ਦਵਾਈ ਵੀ ਦਵਾ ਲਿਆ ਡੈਡੀ ਨੂੰ, ਸਾਰੇ ਕਾਸੇ ਦੀ ਜੋ ਜੋ ਪ੍ਰੋਬਲਮ ਸੀ ਆਪਾਂ ਵੀ ਮੈਡੀਸਨ ਲਿਆ, ਇੱਕ ਮਹੀਨੇ ਦੀ ਮਿਲ ਗਈ ਮੈਨੂੰ ਤਾਂ। ਤੇ ਮਨਦੀਪ ਦੀ ਵੀ ਇੱਕ ਗੋਲੀ ਹੋਰ ਲਵਾ ਕੇ ਲੈ ਕੇ ਆਏ ਅੱਜ, ਗੁੱਸਾ ਨਹੀਂ ਸੀ ਕਰਨ ਹਟਦੇ। ਤੇ ਬਾਕੀ ਠੀਕ ਆ ਜੀ, ਹੁਣ ਆਪਾਂ ਘਰੇ ਪਹੁੰਚਦੇ ਆ।
ਚੱਲ ਪਏ ਆਪਾਂ, ਬਸ ਚਾਲੀ ਪੰਤਾਲੀ ਮਿੰਟਾਂ 'ਚ ਪਹੁੰਚ ਜਾਂਗੇ ਤੇ ਤੁਹਾਨੂੰ ਘਰ ਜਾ ਕੇ ਮਿਲਦੇ ਆਂ। ਤੇ ਮੰਮੀ ਨੇ ਸਵੇਰ ਦੇ ਅੱਜ ਦੁਕਾਨ ਤੇ, ਘਰੇ ਜਾ ਕੇ ਮਿਲਾਂਗੇ। ਦਵਾਈ ਆਪਾਂ ਲੈ ਲਈ, ਅੱਜ ਨਹੀਂ ਆਪਾਂ ਰੁਕਦੇ ਮਾਸੀ ਕੋਲੇ, ਤੇ ਅੱਜ ਮਾਸੀ ਨੂੰ ਸਵੇਰੇ ਉਤਾਰ ਕੇ ਗਏ ਸੀ, ਸਿੱਧੇ ਘਰ ਜਾਵਾਂਗੇ। ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ ਕੰਟੀਨਿਊ। ਲਓ ਜੀ, ਫਿਰ ਆਉਂਦੇ ਆਉਂਦੇ ਫੇਰ ਆ ਗਏ ਆਪਾਂ, ਆਪਣਾ ਕੁਛ ਰਹਿ ਗਿਆ ਸੀ ਆਈਫੋਨ ਸਟੋਰ ਤੇ ਕੱਲ, ਤੇ ਆਪਾਂ ਚੱਲੇ ਆਂ ਦੁਬਾਰਾ। ਠੀਕ ਹੈ ਜੀ, ਦੇਖ ਲਓ ਦੁਬਾਰਾ ਕਰ ਲਓ ਮਿਨੀ ਕੈਨੇਡਾ ਦੇ ਦਰਸ਼ਨ ਦਰਸ਼ਨ ਦੇਖ ਲਓ ਦੁਬਾਰਾ, ਦੇਖ ਲਓ ਜੀ ਮਿਨੀ ਕੈਨੇਡਾ। ਤੇ ਆਪਾਂ ਐਪਲ ਸਟੋਰ ਤੇ ਚੱਲਦੇ ਆਂ, ਥੋੜਾ ਜਿਹਾ ਕੰਮ ਆਪਣਾ ਉੱਥੇ। ਕੱਲ ਆਪਾਂ ਉੱਪਰ ਦੀ ਘੁਮਾ ਕੇ ਲਿਆਏ ਸੀ ਨਾ। ਫਲਾਰ ਦੇਖੋ ਕਿੰਨੇ ਸੋਹਣੇ ਲੱਗਦੇ ਆ, ਮਜੈਂਟਾ ਜਾਂ ਪਿੰਕ ਜਿਹਾ ਸ਼ੇਡ ਆ, ਮਿੱਠਾ ਮਿੱਠਾ ਜਿਹਾ ਪਿੰਕ ਆ।
ਆ ਫਿਰਦਾ ਮੈਂ ਸਮਾਨ ਚੱਕਦਾ ਵਿੱਚੋਂ। ਸਨੀ ਸਨੀ।
ਦੁਬਾਰਾ ਫੇਰ ਆ ਚੱਲੇ ਜੀ ਐਪਲ ਸਟੋਰ ਤੇ ਪਹੁੰਚ ਗਏ। ਲਓ ਜੀ, ਉੱਥੇ ਚੱਲਾਂਗੇ। ਲਓ ਜੀ, ਅੱਜ ਫਾਦਰ ਸਾਹਿਬ ਨੂੰ ਵੀ ਲੈ ਕੇ ਆਏ ਐਪਲ ਸਟੋਰ ਤੇ, ਡੈਡੀ ਨੂੰ ਦਵਾ ਕੇ ਲੈ ਕੇ ਚੱਲਦੇ ਆ ਐਪਲ ਦੀ ਵਾਚ ਅੱਜ। ਠੀਕ ਹੈ, ਆਪਾਂ ਆਲਾ ਸਤਾਰਾਂ ਪ੍ਰੋ। ਹੁਣ ਭਾਈ ਅਮੀਰ ਹੋ ਗਏ ਹੁਣ ਅਸੀਂ, ਇੰਨੇ ਐਪਲ ਦੇ ਸਟੋਰ ਜਾਣੇ ਵਾਰ ਵਾਰ।
ਆ ਲੈ ਲਿਆ, ਆ ਲੈ ਲਿਆ ਆਪਾਂ ਨੇ, ਆ ਲੈ ਲਿਆ, ਦੇਖ ਲਓ ਆਪਾਂ ਨੇ।
ਘੈਂਟ ਆ ਜੀ, ਘੈਂਟ ਆ। ਕੰਗ੍ਰੈਚੁਲੇਸ਼ਨਸ, ਕੰਗ੍ਰੈਚੁਲੇਸ਼ਨ। ਤੁਹਾਨੂੰ ਰੀਲ ਆਊਗੀ ਜੀ, ਦੇਖ ਲਿਓ ਤੁਸੀਂ। Thank you. ਵਧੀਆ ਵੈਸੇ ਡੀਲਿੰਗ ਇੱਥੇ। ਤੇ ਆਪਾਂ ਹੁਣ ਲੈ ਲਈਏ ਜੀ ਸਮਾਨ, ਪਰਚੇਸ ਕਰ ਲਈਏ ਆਪਣਾ, ਫਿਰ ਤੁਸੀਂ ਰੀਲਾਂ 'ਚ ਦੇਖ ਲਿਓ। ਫਾਦਰ ਸਾਹਿਬ ਨੂੰ ਵੀ ਦਿਖਾਉਣ ਆ ਗਈ ਸੀ ਆਪਾਂ ਨਾਲ ਨਾਲ ਐਪਲ ਦੇ ਸਟੋਰ ਤੇ।
ਮੈਂ ਤੈਨੂੰ ਆਹ ਵਾਲਾ ਕਹਿੰਦਾ,
ਅੱਛਾ ਇਹ ਸ਼ੇਡ, ਅੱਛਾ ਓਕੇ, ਠੀਕ ਹੈ ਠੀਕ ਹੈ, ਹਾਂ ਠੀਕ ਹੈ, ਓਕੇ ਓਕੇ ਠੀਕ ਹੈ।
ਆਹ ਕਲਰ ਸੀਗਾ ਜੀ।
ਲਓ ਮੇਰੀ ਵੀਡੀਓ ਲਓ ਸਰ, ਮੈਂ ਵੀ ਇਹ ਫੋਨ ਚੱਕ ਕੇ ਦੇਖਾਂ। ਮੈਂ ਵੀ ਫੋਨ ਚੱਕ ਮੈਂ ਵੀ ਫੋਨ ਚੱਕ ਕੇ ਦੇਖਾਂ।
ਜਾਣੀ ਮੈਂ ਰਹਿ ਗਈ।
ਹਾਂਜੀ ਹੈਲੋ, ਹਾਂਜੀ ਕਿੱਥੇ ਸੋਹਣੇ ਵਾਲਾ ਗਾਣਾ ਲਾਵਾਂਗੇ। ਘੈਂਟ ਕੰਮ ਚੱਕ ਕੇ ਦੇਖ ਕਿੰਨਾ ਕਿੰਨਾ ਘੰਟਾ ਹੋ ਗਿਆ। ਆ ਦੇਖ ਕਿੰਨਾ ਘੰਟਾ ਲੱਗਦਾ ਐ।
ਕੀ ਲੈ ਲਿਆ ਇੱਥੋਂ? ਕਹਿੰਦੀ ਲੈ ਆਈ
ਕੀ ਲੈ ਲਿਆ? ਸਤਾਰਾਂ ਪ੍ਰੋ।
ਸਤਾਰਾਂ ਪ੍ਰੋ ਲੈ ਲਿਆ, ਸਤਾਰਾਂ ਪ੍ਰੋ,
ਹਾਂਜੀ, ਸ਼ਾਪਿੰਗ ਹੋ ਗਈ ਆਪਣੀ ਡਨ। ਤੇ ਚਲੋ ਜੀ ਚੱਲੇ ਹੁਣ ਆਪਾਂ ਲੈ ਕੇ, ਕੀ ਲੈ ਕੇ ਚੱਲੇ ਸਰ?
ਸਤਾਰਾਂ ਪ੍ਰੋ।
ਆਈਫੋਨ ਸਤਾਰਾਂ ਪ੍ਰੋ। ਚਲੋ ਜੀ, ਫਿਰ ਤੁਹਾਨੂੰ ਰੀਲ ਆਊਗੀ ਇੰਸਟਾ ਤੇ, ਜਰੂਰ ਦੇਖ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਵਧਾਈਆਂ ਦੇ ਦਿਓ। ਤੇ ਵੈਸੇ ਵੈਸੇ ਵਧਾਈਆਂ ਤੁਸੀਂ ਦਿੱਤੀਆਂ ਵੀ ਸੀ ਬਰਥਡੇ ਤੇ, ਗਿਫਟ ਦੀਆਂ ਵੀ ਦੇ ਦਿਓ। Thank you so much. ਚਲੋ ਜੀ, ਫਾਈਨਲੀ ਆਪਾਂ ਵੀ ਲੈ ਲਿਆ ਆਈਫੋਨ ਸਤਾਰਾਂ। ਹਾਂਜੀ, ਆਪਾਂ ਘਰੇ ਪਹੁੰਚ ਗਏ ਸੀ। ਘਰੇ ਪਹੁੰਚ ਕੇ ਆਪਾਂ ਚਾਹ ਬਣਾ ਲਈ। ਠੀਕ ਆ ਡੈਡੀ, ਇੱਧਰ ਚਾਹ ਬਣਾ ਲਈ ਸੀ। ਡੈਡੀ ਤਾਂ ਇੱਧਰ ਲੱਗ ਗਏ, ਦਵਾਈਆਂ ਸਟਾਰਟ ਕਰ ਲਈਆਂ। ਕਹਿੰਦੇ ਮੈਂ ਨਹੀਂ ਚਾਹ ਪੀਣੀ, ਪਹਿਲਾਂ ਮੈਂ ਦਵਾਈ ਲਵਾਂ ਆਪਦੀ। ਇੱਧਰ ਸਾਹਿਬ ਸਮੋਸਾ ਖਾਈ ਜਾਂਦੇ ਨੇ।
ਤੇ ਆਪਾਂ ਚਾਹ ਬਣਾ ਲਈ ਜੀ, ਇੱਧਰ ਸਮੋਸਾ ਖਾਈ ਜਾਂਦੇ ਨੇ। ਮਨਵੀਰ ਵੀ ਆਉਣ ਵਾਲਾ, ਮਨਵੀਰ ਦੇ ਰਹਿ ਗਏ ਬਸ ਵੀਹ ਕੁ ਮਿੰਟ ਆਉਣ ਵਾਲੇ ਸਕੂਲੋਂ। ਵੈਸੇ ਨੇ ਸਾਨੂੰ ਕਿਹਾ ਸੀ ਮੈਨੂੰ ਸਕੂਲੋਂ ਆਉਂਦੇ ਹੋਏ ਲੈ ਕੇ ਜਾਇਓ, ਤੇ ਆਪਾਂ ਆਪ ਹੀ ਸਵਾ ਤਿੰਨ ਸਾਢੇ ਤਿੰਨ ਆਏ ਆ ਤੇ ਉਹ ਵੀ ਹੁਣ ਆਉਣ ਵਾਲਾ ਮਨਵੀਰ ਵੀ। ਤੇ ਡੈਡੀ ਤੇ ਇੱਧਰ ਦਵਾਈਆਂ ਦੇਖੋ ਜਿਹੜੀਆਂ ਲੈ ਕੇ ਆਏ ਨੇ, ਹੁਣ ਦੇਖਣਗੇ, ਚੈੱਕ ਕਰਨਗੇ। ਤੇ ਚਾਹ ਪੀ ਲਈਏ ਜੀ ਆਪਾਂ। ਤੇ ਅੱਜ ਦਾ ਦਿਨ ਵਧੀਆ ਰਿਹਾ ਆਪਣਾ, ਚਲੋ ਦਵਾਈ ਵੀ ਲਿਆਏ ਆਪਾਂ, ਟੈਸਟ ਵੀ ਹੋ ਗਿਆ। ਬਾਕੀ ਫਿਰ ਹੁਣ ਤੁਹਾਨੂੰ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ। ਮੂੰਹ ਭਰਿਆ ਪੂਰਾ ਸਮੋਸੇ ਨਾਲ। ਨਵੀਂ ਵੀਡੀਓ ਨਵੇਂ ਬਲੌਗ ਨਾਲ ਮਿਲਦੇ ਆ ਜੀ। ਬਣੇ ਰਿਹਾ ਕਰੋ Dhanaula Couple vlogs ਨਾਲ ਤੇ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਆ ਕਰੋ। ਸੋਹਣੀਆਂ ਸੋਹਣੀਆਂ ਘੈਂਟ ਘੈਂਟ ਵੀਡੀਓ ਤੇ ਫੈਮਿਲੀ ਬਲੌਗ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ Dhanaula Couple vlogs. ਤੇ ਸਾਡਾ ਇੰਸਟਾਗ੍ਰਾਮ ਆਈਡੀ ਹੈਗੀ ਆ dhanaula underscore couple underscore blogs, ਉਹਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਬਲੌਗ ਦੇਖ ਲਿਆ ਕਰੋ। ਡੇਲੀ ਰਾਤ ਸ਼ਾਮ ਨੂੰ ਛੇ ਵਜੇ ਬਲੌਗ ਅਪਡੇਟ ਕਰਦੇ ਹੁੰਨੇ ਆ। ਮਿਲਦੇ ਆ ਤੁਹਾਨੂੰ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ। ਬਾਏ ਕਰਦਾ ਸਰ, ਬਾਏ ਜੀ, ਮਿਲਦੇ ਆ ਇੱਕ ਨਵੀਂ ਵੀਡੀਓ ਨਵੇਂ ਬਲੌਗ ਨਾਲ।